ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਅਤੇ ਬਹੁਤ ਮੰਦਭਾਗੀ ਘਟਨਾ ਕਿ ਪਠਾਨਕੋਟ ਦੇ ਲਾਗੇ ਕੋਈ ਗ੍ਰਿਡ ਬਣਿਆ ਸੀ ਰਾਵੀ ਦਰਿਆ ਦੇ ਉੱਤੇ, ਜੋ ਪਾਣੀ ਦੇ ਵਹਾਅ ਨੂੰ ਘੱਟ ਕਰਦਾ ਸੀ, ਰੋਕਦਾ ਸੀ, ਅਤੇ ਮਾੜੀ ਕਿਸਮਤ ਉਹ ਵਹਾਅ ਰੋਕਣ ਗਏ, ਜੋ ਲੱਗੇ ਨਾ ਉਹਨੂੰ ਗੇਟਾਂ ਨੂੰ ਬੰਦ ਕਰਨ ਲੱਗੇ ਤਾਂ ਉਹ ਟੁੱਟ ਚੁੱਕਿਆ ਹੈ ਅਤੇ ਉਹਦੇ ਚਾਰ ਗੇਟ ਡੈਮੇਜ ਹੋ ਗਏ ਨੇ, ਬੁਰੀ ਤਰ੍ਹਾਂ ਟੁੱਟ ਗਏ ਨੇ ਅਤੇ ਸਾਰਾ ਪਾਣੀ ਇੱਧਰ ਨੂੰ ਆ ਰਿਹਾ ਹੈ। ਜੋ ਪਠਾਨਕੋਟ ਦੇ ਲਾਗੇ ਪਿੰਡ ਨੇ, ਸਰਕਾਰ ਨੇ ਉਹਨਾਂ ਨੂੰ ਅਪੀਲ ਕਰ ਦਿੱਤੀ ਹੈ ਵੀ ਪਿੰਡ ਖਾਲੀ ਕਰ ਦਿਓ। ਅਤੇ ਬਹੁਤ ਮਾੜੀ ਗੱਲ ਆ ਵੀ ਹੁਣ ਪਾਣੀ ਸਾਰਾ ਖਾਲੀ ਹੋ ਕੇ ਰੁਕੂਗਾ। ਅਤੇ ਜਲਦੀ ਤੋਂ ਜਲਦੀ ਮੇਰੇ ਵੀਰ ਪਠਾਨਕੋਟ ਲਾਗੇ ਜਿਨ੍ਹਾਂ ਦੇ ਵੀ ਰਿਸ਼ਤੇਦਾਰ, ਭਾਈ, ਭੈਣ ਜਾਂ ਫਰੈਂਡ, ਸਾਥੀ ਜੋ ਵੀ ਆ, ਅਲਰਟ ਕਰੋ। ਅਤੇ ਵੀਰੇ ਜੋ ਉੱਥੇ ਬੰਦੇ ਗ੍ਰਿਡ 'ਤੇ ਕੰਮ ਕਰਦੇ ਸੀਗੇ ਹੈੱਡ 'ਤੇ ਹੈ ਨਾ, ਵੀ ਉਹ ਵੀ ਫਸ ਚੁੱਕੇ ਨੇ। ਅਤੇ ਦੇਖੋ ਜਾਂਦਾ ਸਮਾਨ, ਪਾਣੀ ਰੋਕਣ ਵਾਸਤੇ ਲਾਏ ਹੋਏ ਗੇਟ ਪਾਣੀ ਨਹੀਂ ਵਹਾ ਕੇ ਆਪਦੇ ਨਾਲ ਲੈ ਗਿਆ ਪਾਣੀ, ਪੂਰੀ ਤਰ੍ਹਾਂ ਨਾਲ ਡੈਮੇਜ ਕੀਤਾ ਉਹ ਗ੍ਰਿਡ। ਪੀ ਟੀ ਸੀ ਨਿਊਜ਼ ਦਾ ਚੈਨਲ 'ਤੇ ਉੱਪਰ ਚਲਾਈ ਜਾਂਦੀ ਸੀ ਲਾਈਵ ਵੀਡੀਓ ਅਤੇ ਆਪਾਂ ਕੈਪਚਰ ਕਰੀ। ਅਤੇ ਜੋ ਉੱਥੇ ਵਰਕਰ ਕੰਮ ਕਰਦੇ ਫਸੇ ਸੀਗੇ, ਉਹਨਾਂ ਨੂੰ ਵੀ ਆਰਮੀ ਦੇ ਹੈਲੀਕਾਪਟਰਾਂ ਨੇ ਰੈਸਕਿਊ ਕੀਤਾ। ਕੋਈ ਬਲੌਗ ਨਹੀਂ ਹੈਗਾ, ਆਪਾਂ ਵੀਡੀਓ ਬਣਾਈ ਹੈ ਛੋਟੀ ਜਿਹੀ। ਪੰਜਾਬ ਦਾ ਦਰਦ ਆ ਵੀਰੇ, ਪੰਜਾਬੀ ਆ, ਹਿੰਦੁਸਤਾਨੀ ਆ। ਅਤੇ ਹੁਣ ਚਲੋ ਕੰਟਰੋਲ ਵੀਰੇ ਇਹ ਪਹਿਲਾਂ ਨਾਲ ਦੀ ਨਾਲ ਛੱਡਿਆ ਜਾਂਦਾ ਤਾਂ ਸਾਰਿਆਂ ਤੋਂ ਵਧੀਆ ਸੀਗਾ। ਹੁਣ ਇੱਕ ਲੱਖ ਛੱਡਿਆ ਤੇ ਜ਼ੋਰ ਪਾਣੀ ਵੀਰੇ ਤੇ ਕਿਸੇ ਦੀ ਕੋਈ ਚੱਲਦੀ ਨਹੀਂ। ਵਾਹਿਗੁਰੂ ਮਿਹਰ ਕਰੇ। ਅਤੇ ਚਲੋ ਹੁਣ ਨੁਕਸਾਨ ਜੋ ਹੋਇਆ ਠੀਕ ਆ, ਜਾਨੀ ਮਾਲ ਦਾ ਨੁਕਸਾਨ ਘੱਟ ਹੋਵੇ। ਆਪਣੇ ਏਰੀਏ ਦਾ ਧਿਆਨ ਰੱਖੋ, ਹੋਰ ਵੀ ਨਾਲ ਲੱਗਦੇ ਜੋ ਏਰੀਏ ਨੇ ਧਿਆਨ ਰੱਖੋ ਵੀਰੇ। ਵਾਹਿਗੁਰੂ ਮਿਹਰ ਕਰੇ। ਧੰਨਵਾਦ।